ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰੀ, ਤੁਹਾਡੇ ਚੈਨਲ ਅਨਮੁੱਲੇ ਗੱਭਰੂ ਤੋਂ। ਅੱਜ ਮੈਂ ਤੁਹਾਨੂੰ ਦੱਸੂਗਾ ਕਿ ਆਪਣੀ ਫੋਟੋ ਦੇ ਨਾਲ ਨਾਲ ਲੇਅਰਸ ਐਡ ਕਰਨ ਦੇ ਨਾਲ ਨਾਲ ਤੁਸੀਂ ਇਫੈਕਟ ਕਿਸ ਤਰ੍ਹਾਂ ਐਡ ਕਰ ਸਕਦੇ ਹੋ ਇਹਦੇ ਵਿੱਚ। ਸਾਰਿਆਂ ਤੋਂ ਪਹਿਲਾਂ ਅਸੀਂ ਕਲਿੱਕ ਕਰਾਂਗੇ ਪਲੱਸ ਦੇ ਨਿਸ਼ਾਨ 'ਤੇ, ਉਹ ਤੋਂ ਬਾਅਦ ਇੱਕ ਪੁਆਇੰਟ ਇੱਕ, ਇਸ ਤੋਂ ਬਾਅਦ ਇਸ ਤਰ੍ਹਾਂ ਓਪਨ ਹੋ ਜਾਊਗਾ। ਉਹ ਤੋਂ ਬਾਅਦ ਮੀਡੀਆ, ਮੀਡੀਆ 'ਤੇ ਕਲਿੱਕ ਕਰਕੇ ਆਪਾਂ ਆਪਣੀ ਜੋ ਫੋਟੋ ਸਿਲੈਕਟ ਕਰਨਾ ਚਾਹੁੰਦੇ ਹਾਂ ਉਹ ਫੋਟੋ ਸਿਲੈਕਟ ਕਰ ਲਾਂਗੇ। ਇਸ ਤਰ੍ਹਾਂ ਮੈਂ ਇਹ ਫੋਟੋ ਸਿਲੈਕਟ ਕਰ ਰਿਹਾ। ਐਡਜਸਟਮੈਂਟ ਕਰਨ ਤੋਂ ਬਾਅਦ ਇਹਨੂੰ ਜਿੰਨਾ ਆਪਾਂ ਸਟੇਟਸ ਬਣਾਉਣਾ ਉੱਥੋਂ ਤੱਕ ਵਧਾ ਲਾਂਗੇ। ਜੇ ਮੈਂ ਤੀਹ ਸਕਿੰਟ ਤੱਕ ਬਣਾ ਰਿਹਾ। ਉਸ ਤੋਂ ਬਾਅਦ ਆਪਾਂ ਇਫੈਕਟ ਐਡ ਕਰਾਂਗੇ, ਜੋ ਇਫੈਕਟ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਤੁਹਾਨੂੰ, ਉੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਡਾਊਨਲੋਡ ਕਰਨ ਤੋਂ ਬਾਅਦ ਜਦੋਂ ਲੇਅਰ 'ਤੇ ਕਲਿੱਕ ਕਰਕੇ ਮੀਡੀਆ 'ਤੇ ਕਲਿੱਕ ਕਰੋਗੇ ਤਾਂ ਉਹ ਜੋ ਤੁਸੀਂ ਇਫੈਕਟ ਡਾਊਨਲੋਡ ਕੀਤਾ ਉਸਨੂੰ ਸਿਲੈਕਟ ਕਰੋਗੇ। ਜਿਵੇਂ ਮੈਂ ਇਹ ਇਫੈਕਟ ਸਿਲੈਕਟ ਕਰ ਰਿਹਾ, ਇਹਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ। ਇਸ ਤਰ੍ਹਾਂ ਕਰਨ ਤੋਂ ਬਾਅਦ ਇਹਨੂੰ ਆਪਾਂ ਆਪਦੇ ਹਿਸਾਬ ਨਾਲ ਸੈਟਿੰਗ ਕਰ ਲਾਂਗੇ ਇਹਦੀ। ਉਸ ਤੋਂ ਬਾਅਦ ਇੱਧਰਲੀ ਸਾਈਡ ਕਰੋਮਾ ਕੀ, ਕਰੋਮਾ ਕੀ 'ਤੇ ਕਲਿੱਕ ਕਰਾਂਗੇ, ਇਹਨੂੰ ਔਨ ਕਰਾਂਗੇ। ਔਨ ਕਰਨ ਤੋਂ ਬਾਅਦ ਦੇਖਾਂਗੇ ਆਪਾਂ ਜਿੱਥੇ ਆਪਾਂ ਨੂੰ ਸੈਟਿੰਗ ਇਹਦੀ ਸਹੀ ਲੱਗੂਗੀ ਉੱਥੇ ਇਹਦੀ ਸੈਟਿੰਗ ਕਰ ਲਾਂਗੇ ਆਪਾਂ। ਜਿਵੇਂ ਮੈਂ ਇਹਦੀ ਸੈਟਿੰਗ ਕਰ ਲਈ ਆ, ਇਹਨੂੰ ਕਲਿੱਕ ਕਰ ਦਾਂਗੇ। ਇੱਕ ਵਾਰ ਆਪਾਂ ਚਲਾ ਕੇ ਦੇਖਾਂਗੇ ਕਿਸ ਤਰ੍ਹਾਂ ਦਾ ਲੱਗ ਰਿਹਾ। ਠੀਕ ਆ ਰਿਹਾ। ਇਹਦੀ ਸੈਟਿੰਗ ਇਸ ਤਰ੍ਹਾਂ ਕਰਕੇ ਉਸ ਤੋਂ ਬਾਅਦ ਇਹ ਹੈ ਬਾਰਾਂ ਸਕਿੰਟ ਦੀ। ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਇਹਨੂੰ ਦੁਬਾਰਾ ਬਣਾਉਣੀ ਪਊਗੀ ਅੱਗੇ ਦੀ। ਉਹ ਕਿਵੇਂ ਬਣਾਵਾਂਗੇ ਉਹ ਵੀ ਦੱਸਦਾ ਤੁਹਾਨੂੰ। ਇਹਦੇ ਉੱਪਰ ਕਲਿੱਕ ਕਰਾਂਗੇ, ਇੱਧਰ ਡਿਲੀਟ ਦੇ ਨੀਚੇ ਇੱਕ ਤਿੰਨ ਬਿੰਦੀਆਂ, ਤਿੰਨ ਬਿੰਦੀਆਂ 'ਤੇ ਕਲਿੱਕ ਕਰੋਗੇ, ਇਹ 'ਤੇ ਡੁਪਲੀਕੇਟ ਦੀ ਇੱਕ ਆਪਸ਼ਨ ਆਊਗੀ। ਡੁਪਲੀਕੇਟ 'ਤੇ ਕਲਿੱਕ ਕਰੋਗੇ ਤਾਂ ਨੀਚੇ ਡੁਪਲੀਕੇਟ ਬਣ ਜੂ ਇਹਦਾ ਇੱਕ। ਉਹ 'ਤੇ ਪ੍ਰੈਸ ਕਰਕੇ ਰੱਖੋਗੇ ਅਤੇ ਉਸ ਤੋਂ ਬਾਅਦ ਇਹਨੂੰ ਅੱਗੇ ਲੈ ਆਉਣਾ। ਅੱਗੇ ਲਿਆਉਣ ਤੋਂ ਬਾਅਦ ਇਹ ਦੁਬਾਰਾ ਅੱਗੇ ਲੱਗ ਜੂਗੀ। ਦੇਖੋ ਹੁਣ ਆਪਣੀ ਪੱਚੀ ਤੱਕ ਬਣ ਗਈ ਆ। ਮੈਂ ਇੱਥੋਂ ਤੱਕ ਹੀ ਐਡ ਕਰੂੰਗਾ। ਅਗਰ ਤੁਸੀਂ ਅੱਗੇ ਵੀ ਲਿਜਾਣਾ ਚਾਹੁੰਦੇ ਹੋ ਤਾਂ ਇਸ ਨੂੰ ਅੱਗੇ ਡੁਪਲੀਕੇਟ ਬਣਾ ਕੇ ਅੱਗੇ ਵੀ ਲਿਜਾ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਲੇਅਰ ਕਿ ਕਿਸ ਤਰ੍ਹਾਂ ਐਡ ਕਰਨੇ ਆ। ਲੇਅਰ 'ਤੇ ਕਲਿੱਕ ਕਰਕੇ ਮੀਡੀਆ 'ਤੇ ਕਲਿੱਕ ਕਰਾਂਗੇ। ਜਿਵੇਂ ਆਪਾਂ ਇਹ ਸਿਲੈਕਟ ਕਰ ਲੈਂਦੇ ਹਾਂ, ਇਹਦੀ ਸੈਟਿੰਗ ਕਰਕੇ ਨੀਚੇ ਜਾ ਕੇ ਇੱਕ ਬਲੀਡਿੰਗ ਦੀ ਆਪਸ਼ਨ ਆਊਗੀ, ਇਹ 'ਤੇ ਕਲਿੱਕ ਕਰਾਂਗੇ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਡਾਰਕ 'ਤੇ ਕਲਿੱਕ ਕਰਾਂਗੇ। ਦੇਖੋ ਦਿਸ ਰਹੇ ਨੇ। ਹੁਣ ਆਪਾਂ ਇਹਨੂੰ ਇੱਕ ਵਾਰ ਪਲੇ ਕਰਕੇ ਦੇਖਦੇ ਹਾਂ।
ਇਸ ਤੋਂ ਬਾਅਦ ਆਪਾਂ ਇਹਨੂੰ ਸੇਵ ਕਰ ਲਾਂਗੇ ਅਤੇ ਆਪਣਾ ਸਟੇਟਸ ਬਣ ਕੇ ਤਿਆਰ ਆ। ਉਮੀਦ ਆ ਤੁਹਾਨੂੰ ਮੇਰੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮੈਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਅੱਗੇ ਨਵੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ।